1 ਰੁਪਈਆ ਕਿਸੇ ਕੋਲ ਮੰਗ ਜੇ ਤੇ ਕਿਹਾ ਜੇ ਵੀ ਇਹ ਵੀ ਝੂਠਾ ਹੀ ਸੀਗਾ। ਐਵੇਂ ਥਾਂ ਥਾਂ ਤੇ ਚਾਰ ਘਰਾਂ 'ਚ ਅਸੀਂ ਬੜ੍ਹਕਾਂ ਮਾਰ ਲਈਆਂ, ਚਾਰ 'ਚ ਕਿਸੇ ਹੋਰ ਨੇ ਮਾਰ ਲਈਆਂ। ਸਮੋਸੇ ਟਿੱਕੀਆਂ ਰੋਕਣ ਤੇ ਬਵਾਲ ਪੈ ਗਿਆ। ਤੇ ਕਦੇ ਵੀ ਬਵਾਲ ਪਿਆ ਵੀ 50-50 ਪ੍ਰਭਾਤ ਫੇਰੀਆਂ, 30-30 ਕੱਢ ਕੇ ਜਪੁਜੀ ਸਾਹਿਬ ਕਿਸੇ ਨੂੰ ਯਾਦ ਹੋਇਆ? ਇਸ ਪਾਸੇ ਬਵਾਲ ਕਿਉਂ ਨਹੀਂ ਆਉਂਦਾ ਆਪਣਾ? ਕਦੇ ਸਿੱਟਾ ਕੱਢਿਆ? ਚੁੰਨੀਆਂ ਦੇ ਦਿਓ, ਸਰੋਪੇ ਦੇ ਦਿਓ, ਪੱਗਾਂ ਦੇ ਦਿਓ, ਸਨਮਾਨਿਤ ਕਰ ਦਿਓ। ਮੈਂ ਕਹਿੰਦਾ ਜਿਹੜੇ ਪੰਜ ਪਿਆਰੇ ਲੱਗਦੇ, ਮੈਨੂੰ ਪੰਜ ਬਾਣੀਆਂ ਦਾ ਪਾਠ ਸੁਣਾਉਣ। ਇਹ ਰੀਤ ਹੈ, ਪੰਜਾਂ ਬਾਣੀਆਂ ਦਾ ਪਾਠ ਯਾਦ ਨਹੀਂ, ਪੰਜ ਪਿਆਰਿਆਂ ਵਿੱਚ ਲੱਗ ਹੀ ਨਹੀਂ ਸਕਦਾ। ਮਰਿਆਦਾ ਹੈ। ਮਰਿਆਦਾ ਨਾ ਸੰਭਾਲੀ ਤੇ ਫਿਰ ਠੀਕ ਹੈ, ਜਿੰਨਾ ਕੁ ਮੰਨੀ ਜਾਂਦੇ ਫਲ ਮਿਲੀ ਜਾਂਦਾ, ਕੋਈ ਵੱਡੀ ਗੱਲ ਥੋੜ੍ਹਾ ਹੈ। ਤੁਸੀਂ ਮੰਗੋ, ਕੀ ਮੰਗਦੇ ਹੋ ਗੁਰੂ ਘਰ ਕੋਲ? ਕੱਖ ਨਾ ਕਰੋ, ਮੰਗੀ ਜਾਓ, ਉਹਨੇ ਤਾਂ ਵੀ ਦੇ ਦੇਣਾ। ਬਿਨ ਬੋਲਿਆਂ ਸਭ ਕੁਝ ਜਾਣਦਾ। ਤੁਸੀਂ ਪੁੱਤ ਮੰਗਿਆ, ਉਹਨੇ ਦੇ ਹੀ ਦੇਣਾ, ਪਤਾ ਇਹਨੂੰ ਪੁੱਤ ਚਾਹੀਦਾ, ਇਹ ਕਿੱਡੀ ਕੁ ਗੱਲ ਹੈ। ਮੰਗਣਾ ਤੇ ਇਹ ਸੀ ਵੀ ਵੱਡਾ ਹੋ ਕੇ ਸੇਵਾ ਕਰੇ, ਕਿਤੇ ਡਾਂਗਾਂ ਨਾ ਚਲਾਵੇ ਸਾਡੇ ਤੇ। ਆਖੋ ਸਤਿਨਾਮ ਸ੍ਰੀ। ਉਹ ਮੰਗਣਾ ਪੁੱਤ, ਮੰਗ ਕੇ ਤੇ ਨਾਲ ਮੰਗ ਲਓ, ਬਾਪੂ ਪੁੱਤ ਦੇਣਾ ਤੇ ਮੇਰੀ ਸੇਵਾ ਕਰੇ, ਇਹ ਨਾ ਵੀ ਮੇਰੇ ਗਲ ਹੀ ਪੈਂਦਾ ਮੇਰੇ ਥਾਂ ਥਾਂ ਤੇ, ਤੇ ਧੀ ਬਦਚਲਣ ਹੋ ਜੇ। ਮੰਗਣਾ ਤੇ ਫਿਰ ਇਹ ਮੰਗੋ, ਮਾਣ ਮਾਂਗੋ, ਤਾਣ ਮਾਂਗੋ, ਧਨ ਲਖਮੀ ਸੁਤ ਦੇ, ਸਾਜਨੋ ਤੂੰ ਮੀਤ ਮੇਰਾ, ਗ੍ਰਹਿ ਤੇਰੇ ਸਭ ਕੇਹ। ਘਰੋਂ ਚੱਲਦੇ ਹੋ ਨਾ, ਇੱਕ ਬੇਨਤੀ ਕਰਕੇ ਚੱਲਿਆ ਕਰੋ, ਬਾਪੂ ਤੇਰੇ ਗੁਰਪੁਰਬ ਤੱਕ ਸੇਵਾ ਤਾਂ ਅਸੀਂ ਨਿਭਾ ਨਹੀਂ ਸਕਦੇ, ਪਰ ਤੂੰ ਹੱਥ ਰੱਖੇ ਨਾ ਤੇ ਫਿਰ ਸੇਵਾ ਤੇ ਕੀ, ਮੈਂ ਤਾਂ ਸਿਮਰਨ ਵੀ ਕਰ ਸਕਦਾ। ਪ੍ਰਭਾਤ ਫੇਰੀਆਂ ਨੂੰ ਮੁੱਖ ਜਿਹੜਾ ਰੱਖਣਾ ਹੈ ਨਾ, ਬੰਦੇ ਨੂੰ ਨਾ ਰੱਖਿਆ ਕਰੋ, ਕਿਸੇ ਗੁਣੀ ਗਿਆਨੀ ਨੂੰ, ਕਿਸੇ ਕੀਰਤਨੀ ਨੂੰ ਨਾ ਰੱਖਿਆ ਕਰੋ। ਇਹਨਾਂ ਕੀ ਦੇਣਾ ਹੈ? ਅਸੀਂ ਤਾਂ ਜਾਂਦੇ ਲੱਗਾ ਕਹਿਣ ਲੱਗਾ, ਭੇਟਾ ਆਈ ਹੈ, ਕਾਰਡ ਅੱਗੇ ਆਇਆ ਕਿ ਨਹੀਂ ਆਇਆ? ਨਹੀਂ ਆਇਆ ਤੇ ਮੂੰਹ ਠੂਠਾ ਸਾਡਾ ਵੀ। ਆਖੋ ਸਤਿਨਾਮ ਸ੍ਰੀ। ਸਾਡੇ ਕੋਲੋਂ ਕੀ ਭਾਲਦੇ ਹੋ? ਅਸੀਂ ਤਾਂ ਆਪ ਨੰਗ, ਬਾਪ ਨੰਗ, ਔਰ ਨੰਗ ਨਾਨਕੇ, ਨੰਗਾਂ ਨੂੰ ਨੰਗ ਮਿਲਣ ਦੂਰੋਂ ਦੂਰੋਂ ਆਣ ਕੇ। ਆਖੋ ਸਤਿਨਾਮ ਸ੍ਰੀ। ਇੱਥੇ ਸਾਲ ਦੀ 22 ਲੱਖ ਕਮਾਈ ਵਾਲੇ ਵੀ ਨੰਗ ਨੇ, ਤੇ ਜਿਨ੍ਹਾਂ ਦੇ ਗੋਲਕ 'ਚ ਕੁਝ ਪੈਂਦਾ ਨਹੀਂ, ਉਹ ਵੀ ਨੰਗ, ਨੰਗ ਹੀ ਮਿਲਣੇ ਸਾਰੇ ਇੱਥੇ ਤਾਂ। ਬਾਪੂ ਕੋਲੋਂ ਮੰਗੋ, ਜਿਹੜਾ ਨਿਜ ਘਰ ਦਾ ਦਾਤਾ ਹੈ, ਜਿਹਦੇ ਭੰਡਾਰ ਭਰੇ ਪਏ ਨੇ। ਬਾਬਲ ਮੇਰਾ ਵੱਡ ਸਮਰੱਥਾ, ਕਰਨ ਕਾਰਨ ਪ੍ਰਭ ਹਾਰਾ, ਜਿਸ ਸਿਮਰਤ ਦੁਖ ਕੋਈ ਨਾ ਲਾਗੈ, ਭਵਜਲ ਪਾਰ ਉਤਾਰਾ। ਐਸ ਬਾਬਲ ਦੇ ਲੜ ਲੱਗੋ, ਇਹਦੀਆਂ ਧੀਆਂ ਬਣੋ, ਇਹਦੀਆਂ ਭੈਣਾਂ ਬਣੋ, ਜਿਵੇਂ ਬੇਬੇ ਨਾਨਕੀ ਬਣੀ।
ਤੇ ਜਦੋਂ ਆਓ, ਇਹ ਨਾ ਕਿਹਾ ਕਰੋ ਮੈਂ ਆਇਆ, ਇਹ ਨਾ ਕਿਹਾ ਕਰੋ ਮੈਂ ਕੱਲ੍ਹ ਨੂੰ ਆਉਣਾ, ਇਹ ਕਿਹਾ ਕਰੋ, ਆਵਾਜ਼ ਮਾਰ ਕੇ ਬੁਲਾਇਆ ਬਾਬੇ ਨਾਨਕ ਨੇ, ਸੁੱਤੇ ਤੇਰੇ ਭਾਗ ਜਾਗ ਪਏ। ਆਵਾਜ਼ ਮਾਰ ਕੇ ਬੁਲਾਇਆ ਬਾਬੇ ਨਾਨਕ ਨੇ, ਸੁੱਤੇ ਤੇਰੇ ਭਾਗ ਜਾਗ ਪਏ।
ਆਵਾਜ਼ ਮਾਰ ਕੇ ਬੁਲਾਇਆ ਬਾਬੇ ਨਾਨਕ ਨੇ, ਸੁੱਤੇ ਤੇਰੇ ਭਾਗ ਜਾਗ ਪਏ। ਆਵਾਜ਼
ਪੜੋ ਭੈਣੋ। ਆਵਾਜ਼ ਮਾਰ ਕੇ ਬੁਲਾਇਆ ਬਾਬੇ ਨਾਨਕ ਨੇ, ਸੁੱਤੇ ਤੇਰੇ ਭਾਗ ਜਾਗ ਪਏ, ਸੁੱਤੇ ਤੇਰੇ ਭਾਗ ਜਾਗ ਪਏ ਜੀ, ਸੁੱਤੇ ਤੇਰੇ
ਭਾਗ ਜਾਗ ਪਏ।
ਆਵਾਜ਼ ਮਾਰ ਕੇ ਬੁਲਾਇਆ ਬਾਬੇ ਨਾਨਕ ਨੇ, ਸੁੱਤੇ ਤੇਰੇ ਭਾਗ ਜਾਗ ਪਏ।
ਆਵਾਜ਼ ਮਾਰ ਕੇ ਬੁਲਾਇਆ ਬਾਬੇ ਨਾਨਕ ਨੇ, ਸੁੱਤੇ ਤੇਰੇ ਭਾਗ ਜਾਗ ਪਏ।
ਆਵਾਜ਼ ਮਾਰ ਕੇ ਬੁਲਾਇਆ ਬਾਬੇ ਨਾਨਕ ਨੇ, ਸਤਿਗੁਰ ਦੀਆਂ ਗੁੱਝੀਆਂ ਰਮਜ਼ਾਂ ਨੂੰ, ਸਤਿਗੁਰ ਦੀਆਂ ਗੁੱਝੀਆਂ ਰਮਜ਼ਾਂ ਨੂੰ,
ਸਤਿਗੁਰ ਦੀਆਂ ਗੁੱਝੀਆਂ ਰਮਜ਼ਾਂ ਨੂੰ, ਸਤਿਗੁਰ ਦੀਆਂ ਗੁੱਝੀਆਂ ਰਮਜ਼ਾਂ ਨੂੰ।
ਬੇਸਮਝ ਜ਼ਮਾਨਾ ਕੀ ਜਾਣੇ, ਬੇਸਮਝ ਜ਼ਮਾਨਾ ਕੀ ਜਾਣੇ,
ਜ਼ਮਾਨਾ ਕੀ ਜਾਣੇ, ਬੇਸਮਝ ਜ਼ਮਾਨਾ ਕੀ ਜਾਣੇ।
ਸਤਿਗੁਰ ਦੀਆਂ ਗੁੱਝੀਆਂ ਰਮਜ਼ਾਂ ਨੂੰ, ਸਤਿਗੁਰ ਦੀਆਂ ਗੁੱਝੀਆਂ ਰਮਜ਼ਾਂ ਨੂੰ,
ਗੁੱਝੀਆਂ ਰਮਜ਼ਾਂ ਨੂੰ, ਸਤਿਗੁਰ ਦੀਆਂ ਗੁੱਝੀਆਂ ਰਮਜ਼ਾਂ ਨੂੰ।
ਬੇਸਮਝ ਜ਼ਮਾਨਾ ਕੀ ਜਾਣੇ, ਬੇਸਮਝ ਜ਼ਮਾਨਾ ਕੀ ਜਾਣੇ,
ਬੇਸਮਝ ਜ਼ਮਾਨਾ ਕੀ ਜਾਣੇ, ਬੇਸਮਝ ਜ਼ਮਾਨਾ ਕੀ ਜਾਣੇ।
ਸਤਿਗੁਰ ਤਾਂ ਆਪ ਬੁਲਾਉਂਦੇ ਨੇ, ਸਤਿਗੁਰ ਤਾਂ ਆਪ ਬੁਲਾਉਂਦੇ ਨੇ,
ਆਪ ਬੁਲਾਉਂਦੇ ਨੇ, ਸਤਿਗੁਰ ਤਾਂ ਆਪ ਬੁਲਾਉਂਦੇ ਨੇ।
ਬੇਸਮਝ ਜ਼ਮਾਨਾ ਕੀ ਜਾਣੇ, ਬੇਸਮਝ ਜ਼ਮਾਨਾ ਕੀ ਜਾਣੇ,
ਸਮਝ ਜ਼ਮਾਨਾ ਕੀ ਜਾਣੇ, ਬੇਸਮਝ ਜ਼ਮਾਨਾ ਕੀ ਜਾਣੇ।
ਬੇਸਮਝ ਜ਼ਮਾਨਾ ਕੀ ਜਾਣੇ, ਬੇਸਮਝ ਜ਼ਮਾਨਾ ਕੀ ਜਾਣੇ,
ਜ਼ਮਾਨਾ ਕੀ ਜਾਣੇ, ਬੇਸਮਝ ਜ਼ਮਾਨਾ ਕੀ ਜਾਣੇ।
ਆਵਾਜ਼ ਮਾਰ ਕੇ ਬੁਲਾਇਆ ਬਾਬੇ ਨਾਨਕ ਨੇ, ਸੁੱਤੇ ਤੇਰੇ ਭਾਗ ਜਾਗ ਪਏ।
ਮਾਰ ਕੇ ਬੁਲਾਇਆ ਬਾਬੇ ਨਾਨਕ ਨੇ, ਸੁੱਤੇ ਤੇਰੇ ਭਾਗ ਜਾਗ ਪਏ।
ਆਵਾਜ਼ ਮਾਰ ਕੇ ਬੁਲਾਇਆ ਬਾਬੇ ਨਾਨਕ ਨੇ, ਸੁੱਤੇ ਤੇਰੇ ਭਾਗ ਜਾਗ ਪਏ।
ਮਾਰ ਕੇ ਬੁਲਾਇਆ ਬਾਬੇ ਨਾਨਕ ਨੇ, ਸੁੱਤੇ ਤੇਰੇ ਭਾਗ ਜਾਗ ਪਏ।
ਭਾਗ ਜਿਨ੍ਹਾਂ ਦੇ ਮਾੜੇ ਦਿੱਤੀ ਬਾਂਗ ਵੀ ਨਾ ਜਾਗਦੇ। ਭਾਗ ਜਿਨ੍ਹਾਂ ਦੇ ਮਾੜੇ ਦਿੱਤੀ ਬਾਂਗ ਵੀ ਨਾ ਜਾਗਦੇ।
ਜਿਨ੍ਹਾਂ ਦੇ ਮਾੜੇ ਦਿੱਤੀ ਨਾ ਜਾਗਦੇ।
ਲਾਈਵ ਨਾ ਚਲਾਇਆ ਸਵੇਰ ਦਾ। ਉਹ ਗਲਤ ਬੋਲੀ ਜਾਂਦਾ, ਉਹ ਗਲਤ ਬੋਲੀ ਜਾਂਦਾ।
ਭਾਗ ਜਿਨ੍ਹਾਂ ਦੇ ਮਾੜੇ ਦਿੱਤੀ ਬਾਂਗ ਵੀ ਨਾ ਜਾਗਦੇ। ਭਾਗ ਜਿਨ੍ਹਾਂ ਦੇ। ਫਰੀਦਾ ਬੇਨਿਵਾਜ਼ਾਂ ਕੁੱਤਿਆਂ ਇਹ ਨਾ ਭਲੀ ਰੀਤ। ਕਦ ਹੀ ਚੱਲਣਾ ਆਇਓ ਪੰਜੇ ਵਕਤ ਮਸੀਤ, ਪੰਜੇ ਵਕਤ ਮਸੀਤ। ਭਾਗ ਜਿਨ੍ਹਾਂ ਦੇ ਮਾੜੇ ਦਿੱਤੀ ਬਾਂਗ ਵੀ ਨਾ ਜਾਗਦੇ।
ਜਿਨ੍ਹਾਂ ਦੇ ਮਾੜੇ ਦਿੱਤੀ ਬਾਂਗ ਵੀ ਨਾ ਜਾਗਦੇ।
ਭਾਗ ਜਿਨ੍ਹਾਂ ਦੇ ਮਾੜੇ ਦਿੱਤੀ ਬਾਂਗ ਵੀ ਨਾ ਜਾਗਦੇ। ਭਾਗ ਜਿਨ੍ਹਾਂ ਦੇ। ਮੁੱਲਾ ਮਨਾਰੇ ਕਿਆ ਚੜ੍ਹੈ, ਮੁੱਲਾ ਮੁਨਾਰੇ ਕਬੀਰ, ਮੁੱਲਾ ਮੁਨਾਰੇ ਕਿਆ ਚੜ੍ਹੈ, ਸਾਈਂ ਨਾ ਬਹਿਰਾ ਹੋਏ, ਜਾਂ ਕਾਰਨ ਤੂੰ ਬਾਂਗ ਦੇ। ਦਿਲ ਹੀ ਭੀਤਰ ਸੋਏ। ਭਾਗ ਜਿਨ੍ਹਾਂ ਦੇ ਮਾੜੇ ਦਿੱਤੀ ਬਾਂਗ ਵੀ ਨਾ ਜਾਗਦੇ।
ਭਾਗ ਜਿਨ੍ਹਾਂ ਦੇ ਮਾੜੇ ਦਿੱਤੀ ਬਾਂਗ ਵੀ ਨਾ ਜਾਗਦੇ।
ਆਵਾਜ਼ ਮਾਰ ਕੇ ਬੁਲਾਇਆ ਬਾਬੇ ਨਾਨਕ ਨੇ, ਆਵਾਜ਼ ਮਾਰ ਕੇ ਬੁਲਾਇਆ ਬਾਬੇ ਨਾਨਕ ਨੇ, ਸੁੱਤੇ ਤੇਰੇ ਭਾਗ ਜਾਗ ਪਏ।
ਮਾਰ ਕੇ ਬੁਲਾਇਆ ਬਾਬੇ ਨਾਨਕ ਨੇ, ਸੁੱਤੇ ਤੇਰੇ
ਭਾਗ ਜਾਗ ਪਏ। ਕਈ ਪੁੱਛਦੇ ਆ ਵੀ।